ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਵਡਹੰਸ ਮਹੱਲਾ ਚੌਥਾ ਕੋੜੀਆ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਦੇਹ ਤੇਜਨ ਜੀ ਮੈਂ ਰਾਮ ਉਪਾਈਆ ਰਾਮ ਮੈਂ ਤੇ ਪਦ ਹੈ ਹੀ ਨਹੀਂ ਵਿੱਚ ਦੇਹ ਤੀਜਣ ਜੀ ਕਿੱਥੇ ਵਿਸਰਾਮ ਲਾਉਣਾ ਹੈ ਦੇਹ ਤੀਜਣ ਜੀ ਆਰਾਮ ਉਪਾਈਆ RAM rame rame. RAM ਉਪਈਆ RAM ਧਨ ਮਾਨਸ ਜਨਮ ਪੁੰਨ ਪਾਈਆ RAM ਹਾਂਜੀ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ ਧਨ ਮਾਨਸ ਜਨਮ ਪੁੰਨ ਪਾਈਆ RAM ਮਾਨਸ ਜਨਮ ਵੱਡ ਪੁੰਨੇ ਪਾਇਆ ਦੇਹ ਸੁ ਕੰਚਨ ਚੰਗੜੀਆਂ ਹਾਂਜੀ ਮਾਨਸ ਜਨਮ ਜਨਮ ਇਥੇ ਮੈਂ ਵੱਡ ਪੁੰਨੇ ਪਾਇਆ ਇਥੇ ਵਿਸਰਾਮ ਦੇਹ ਸੋ ਕੰਚਨ ਚੰਗੜੀਆ ਚੰਗੜੀਆ ਪੋਲਾ ਜਾਨੀ ਬੋਲਣਾ ਉੱਤੇ ਟਿੱਪੀ ਐ ਚੰਗੜੀਆ ਗੁਰਮੁਖ ਰੰਗ ਚਲੂਲਾ ਪਾਵੇ ਹਰ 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 ਨਵ ਰੰਗੜੀਆ ਗੁਰਮੁਖ ਪਾਦ ਤੇ ਵੀ ਜਮਕ ਲਾ ਦਨੀ ਐ ਗੁਰਮੁਖ ਰੰਗ ਚਲੂਲਾ ਪਾਵੇ ਇਥੇ ਵਿਸਰਾਮ ਹਰ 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 ਨਵ ਰੰਗੜੀਆ ਨਵ ਰੰਗੜੀਆ ਨਵ ਰੰਗੜੀਆ ਜਿਹੜਾ ਪਾਠ ਹੈ ਸੰਬੰਧਕ ਪਾਠ ਇਹ ਦੇਹ ਸੋ ਬਾੰਕੀ ਜੇਤ ਹਰ ਜਾਪੀ ਹਰ ਹਰ ਨਾਮ ਸੁਹਾਵੀਆ ਵਡਭਾਗੀ ਪਾਈ ਨਾਮ ਸਖਾਈ ਜਨ ਨਾਨਕ RAM ਉਪਾਈਆ ਜਨ ਨਾਨਕ RAM ਉਪਾਈਆ ਦੇਹ ਪਾਵੋ ਜੀਨ ਬੁੱਝ ਚੰਗਾ ਰਾਮ ਜੀਨ ਪਦ ਤੇ ਹੀ ਵਿਸਰਾਮ ਲਾਉਣਾ ਹੈ ਬੁੱਝ ਪਦ ਕਸ ਕੀ ਬੋਲਣਾ ਚੜ ਲੰਗਾ ਜੀ ਬਿਖਮ ਭੰਗਾ ਰਾਮ ਚੜ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ ਚੜ ਲੰਗਾ ਜੀ ਲੰਗਾ ਨਹੀਂ ਕਹਿਣਾ ਉੱਤੇ ਟਿੱਪੀ ਹੈ ਤੇ ਘੱਗਾ ਵੀ ਹੈ ਲੰਗਾ ਜੀ ਇੱਥੇ ਵਿਸਰਾਮ ਬਿਖਮ ਭੰਗਾ ਰਾਮ ਬਿਖਮ ਭੰਗਾ ਅਣਤ ਤਰੰਗਾ ਗੁਰਮੁਖ ਪਾਰ ਲੰਗਾਏ ਹਰ ਬੋਹਿਤ ਚੜ ਵਡ ਭਾਗੀ ਲੰਘੈ ਹਰ ਬੋਹਿਤ ਚੜ ਇਥੇ ਠਮਕ ਲਗਦੀਗੀ ਵਡ ਭਾਗੀ ਲੰਘੈ ਗੁਰਖੇਵਟ ਸ਼ਬਦ ਤਰਾਏ ਗੁਰਖੇਵਟ ਸ਼ਬਦ ਤਰਾਏ ਅਨੰਦਿਨ ਹਰ ਰੰਗ ਹਰ ਗੁਣ ਗਾਵੇ ਹਰ ਰੰਗੀ ਹਰ ਰੰਗਾ ਜਨ ਨਾਨਕ ਨਿਰਵਾਣ ਪਰ ਪਾਇਆ ਹਰ ਉੱਤਮ ਹਰ ਪਾਦ ਚੰਗਾ ਕੜੀਆਲ ਮੁਖੇ ਕੜੀ ਤੇ ਕਗਾ ਕਿਥੇ ਆ ਕਕਾ ਕੜੀਯਾਲ ਮੁਖੇ ਗੁਰ ਗਿਆਨ ਦਰੜਾਇਆ RAM ਕੜੀਯਾਲ ਮੁਖੇ ਇਥੇ ਵਿਸਰਾਮ ਗੁਰ ਗਿਆਨ ਦਰੜਾਇਆ RAM ਤਨ ਪ੍ਰੇਮ ਹਰ ਚਾਬਕ ਲਾਇਆ RAM ਹਰ ਪਦ ਤੇ ਵਿਸਰਾਮ ਲਾਉਣਾ ਹੈ ਤਨ ਪ੍ਰੇਮ ਹਰ ਚਾਬਕ ਲਾਇਆ RAM ਤਨ ਪ੍ਰੇਮ ਹਰ ਹਰ ਲਾਏ ਚਾਬਕ ਮਨ ਜਿਣੈ ਗੁਰਮੁਖ ਜੀਤਿਆ ਤਨ ਪ੍ਰੇਮ ਹਰ ਹਰ ਇਥੇ ਠਮਕ ਲਾਏ ਚਾਬਕ ਇਥੇ ਵਿਸਰਾਮ ਹੈ ਮਨ ਜਿਣੈ ਗੁਰਮੁਖ ਜੀਤਿਆ ਅਘੜੋ ਕਢਾਵੈ ਸ਼ਬਦ ਪਾਵੈ ਅਘੜੋ ਕਢਾਵੈ ਸ਼ਬਦ ਪਾਵੈ ਇਸ ਤਰ੍ਹਾਂ ਉਚਾਰਨ ਕਰਨਾ ਅਘੜੋ ਨਹੀਂ ਕਹਿਣਾ ਅਘੜੋ ਪਾਠ ਸੰਪਰਦਾ ਦੇ ਵਿੱਚ ਇਸ ਤਰ੍ਹਾਂ ਕਰਾਇਆ ਜਾਂਦਾ ਅਘੜੋ ਕਢਾਵੈ ਸ਼ਬਦ ਪਾਵੈ ਅਗੜੋ ਕੜਾਵੈ ਸਬਦ ਪਾਵੈ ਅਪਿਓ ਹਰ ਰਸ ਪੀਤੇ ਆ ਅਪਿਓ ਇਥੇ ਯਮਕ ਲਾ ਦਨੀ ਹੈ ਅਪਿਓ ਹਰ ਰਸ ਪੀਤੇ ਆ ਸੁਣ ਸ੍ਰਾਵਣ ਬਾਣੀ ਗੁਰ ਵਖਾਣੀ ਹਰ ਰੰਗ ਤੁਰੀ ਚੜਾਇਆ ਮਹਾ ਮਾਰਗ ਪੰਥ ਵਿਖੜਾ ਜਨ ਨਾਨਕ ਪਾਰ ਲੰਗਾਇਆ ਘੋੜੀ ਤੇਜਣ ਦੇਹ RAM ਉਪਾਈਆ RAM ਜੇਤ ਹਰ ਪ੍ਰਭ ਜਾਪੈ ਜਿੱਤ ਕਹਿ ਦਿੱਤਾ ਤਾਂ ਉਹਦਾ ਅਰਥ ਬਣ ਜੇਗਾ ਜਿੱਤਨ ਦਾ ਵਾਚਕ ਜੇਤ ਬੋਲਣਾ ਪੋਲਾ ਜੇਤ ਮਹਾ ਮਾਰਗ ਪੰਥ ਵਿਖੜਾ ਜਨ ਨਾਨਕ ਪਾਰ ਲੰਘਾਇਆ ਘੋੜੀ ਤੇਜਣ ਦੇਹ RAM ਉਪਾਈਆ RAM ਜੇਤ ਹਰ ਪ੍ਰਭ ਜਾਪੈ ਜੇਤ ਪਦ ਪੋਲਾ ਹੀ ਬੋਲਣਾ ਜੇਤ ਹਰ ਪ੍ਰਭ ਜਪੈ ਜੇਤ ਹਰ ਪ੍ਰਭ ਜਪੈ ਸਾਧਨ ਧਨ ਤੁਖਾਈਆ RAM ਤੁਖਾਈਆ ਤੁਖਾਈਆ ਨਹੀਂ ਕਹਿਣਾ ਤੁਖਾਈਆ ਸਾਧਨ ਧਨ ਤੁਖਾਈਆ RAM ਜੇਤ ਤੁਖਾ ਨਾਮ ਘੋੜੀ ਦਾ ਹੁੰਦਾ ਹੈ ਜੇਤ ਹਰ ਪ੍ਰਭ ਜਪੈ ਸਾਧਨ ਸਾਵਾਸੈ ਤੁਰ ਪਾਇਆ ਕਿਰਤ ਜੜੰਦਾ ਚੜ ਦੇਹੜ ਘੋੜੀ ਵਿਖਮਨ ਲੰਘਾਈ ਚੜ ਦੇ ਦੱਦਾ ਨਾਲ ਨਹੀਂ ਜੋੜਦਣਾ ਚੜ ਦੇ ਦੇਹੜ ਕੋੜੀ ਇੱਥੇ ਠਮਕ ਵਿਖਮ ਲਗਾਏ ਮਿਲ ਗੁਰਮੁਖ ਪਰਮਾਨੰਦਾ ਹਰ ਹਰ ਕਾਜਰ ਚਾਇਆ ਪੂਰਾ ਮਿਲ ਸੰਤ ਜਨਾ ਜਨ ਆਈ ਮਿਲ ਸੰਤ ਜਨਾ ਜਨ ਆਈ ਹਾਂ ਜਨ ਨਹੀਂ ਆ ਬੋਲਣਾ ਜੰਨ ਨਹੀਂ ਕਹਿਦਣਾ ਸਿੱਧੇ ਜਾਨ ਨਾਨਕ ਹਰ ਵਰ ਪਾਇਆ ਮੰਗਲ ਮੇਲੇ ਸੰਤ ਜਨਾ ਵਾਦਾਈ ਵੱਡ ਹੰਸ ਮਹੱਲਾ ਚੌਥਾ ਦੇ ਤੇਜਨੜੀ ਹਰ ਨਵਰੰਗੀਆਂ RAM ਇਹ ਤੇਜਨੜੀ ਨਹੀਂ ਬੋਲਣਾ ਤੇਜਨ ਨੰਨੇ ਦੇ ਵਿੱਚ ਤੇ ੜਾੜੇ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ ਤੇਜਨੜੀ ਨਵਰੰਗੀਆਂ ਜਿਹੜਾ ਪਾਠ ਹੈ ਇਸ ਸੰਬੰਧਕ ਦੇਹ ਤੇ ਜਨੜੀ ਹਰ ਨਵ ਰੰਗਿਆ RAM ਗੁਰ ਗਿਆਨ ਗੁਰੂ ਹਰ ਮੰਗਿਆ RAM ਗੁਰ ਗਿਆਨ ਇਥੇ ਠਮਕ ਗੁਰੂ ਇਥੇ ਵਿਸਰਾਮ ਹਰ ਮੰਗਿਆ RAM ਗਿਆਨ ਮੰਗੇ ਹਰ ਕਥਾ ਚੰਗੀ ਹਰ ਨਾਮ ਗਤ ਮਿਤ ਜਾਣਿਆ ਸਭ ਜਨਮ ਸਫਲਿਓ ਕੀਆ ਕਰਤਾ ਹਰ ਰਾਮ ਨਾਮ ਵਖਾਣੀਆਂ ਹਰ ਰਾਮ ਨਾਮ ਸਲਾਹੀ ਹਰ ਪ੍ਰਭ ਹਰ ਭਗਤ ਹਰ ਜਨ ਮੰਗੀਆਂ ਜਨ ਕਹੈ ਨਾਨਕ ਸੁਣਹੁ ਸੰਤਹੁ ਹਰ ਭਗਤ ਗੋਵਿੰਦ ਚੰਗੀਆਂ ਦੇਹ ਕੰਚਨ ਜੀਨ ਸੁਵਿੰਨਾ ਰਾਮ ਵਿਸਰਾਮ ਕੰਚਨ ਪਦ ਤੇ ਹੀ ਲਾਉਣਾ ਹੈ ਦੇਹ ਕੰਚਨ ਜੀਨ ਸੁਵਿੰਨਾ ਰਾਮ ਜੜ ਹਰ ਹਰ ਨਾਮ ਰਤਨਾ RAM ਇਹ ਵੀ ਜੜ ਹਰ ਹਰ ਇਥੇ ਵਿਸਰਾਮ ਨਾਮ ਰਤਨਾ RAM ਜੜ ਨਾਮ ਰਤਨ ਗੋਵਿੰਦ ਪਾਇਆ ਹਰ ਮਿਲੇ ਹਰ ਗੁਣ ਸੁਖ ਘਣੇ ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ ਵਡ ਭਾਗੀ ਹਰ ਰੰਗ ਹਰ ਬਣੇ ਹਰ ਮਿਲੇ ਸੁਆਮੀ ਅੰਤਰ ਜਾਮੀ ਹਰ ਨਵਤਨ ਹਰ ਨਵ ਰੰਗੀਆ ਨਾਨਕ ਵਖਾਣੇ ਨਾਮ ਜਾਣੇ ਹਰ ਨਾਮ ਹਰ ਪ੍ਰਭ ਮੰਗੀਆਂ ਕੜਿਆਲ ਮੁਖੇ ਗੁਰ ਅੰਕ ਸਪਾਇਆ RAM ਕੜਿਆਲ ਮੁਖੇ ਇਥੇ ਵਿਸਰਾਮ ਹੈ ਗੁਰ ਇਥੇ ਯਮਕਲਾ ਦਨੀ ਹੈ ਅੰਕ ਸਪਾਇਆ RAM ਮਨ ਮੈਗਲ ਗੁਰ ਸ਼ਬਦ ਵਸ ਆਇਆ RAM ਮਨ ਮੈਗਲ ਇਥੇ ਵੀ ਸਨਾਮ ਲਾ ਦਿੰਦਾ ਗੁਰ ਸ਼ਬਦ ਵਸ ਆਇਆ RAM ਮਾ ਹਾਂ ਵਸ ਕਸ ਕੀ ਬੋਲ ਮਾਨ ਵਸਗਤ ਆਇਆ ਪਰਮ ਪਦ ਪਾਇਆ ਸਾਤ ਅਨਕੰਤ ਪਿਆਰੀ ਅੰਤਰ ਪ੍ਰੇਮ ਲੱਗਾ ਹਰ ਸੀਤੀ ਘਰ ਸੁਹੈ ਹਾਰ ਪ੍ਰਭ ਨਾਰੀ ਹਰ ਰੰਗ ਰਤੀ ਸਹਜੇ ਮਤੀ ਹਰ ਪ੍ਰਭ ਹਰ ਹਰ ਪਾਇਆ ਨਾਨਕ ਜਨ ਹਰ ਦਾਸ ਕਹਿਤ ਹੈ ਵੱਡ ਭਾਗੀ ਹਰ ਹਰ ਧਿਆਇਆ ਦੇਹ ਘੂੜੀ ਜੀ ਜਿਤ ਹਰ ਪਾਇਆ RAM ਮਿਲ ਸਤਗੁਰ ਜੀ ਮੰਗਲ ਲਗਾਇਆ RAM ਹਰ ਗਾਇ ਮੰਗਲ ਰਾਮ ਨਾਮਾ ਹਰ ਸੇਵ ਸੇਵਕ ਸੇਵ ਕੀ ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ ਹਰ ਗਾਇ ਮੰਗਲ ਇੱਥੇ ਠਮਕ ਰਾਮ ਨਾਮਾ ਇੱਥੇ ਵਿਸਰਾਮ ਹਰ ਸੇਵ ਸੇਵਕ ਇੱਥੇ ਠਮਕ ਸੇਵ ਕੀ ਇਹ ਵੱਖਰਾ ਪਾਠ ਕਰਨਾ ਹੈ ਸੇਵ ਕੀ ਨਹੀਂ ਕਹਿਣਾ ਮੁੱਖ ਪਾਠ ਹੈ ਸੇਵ ਕੀ ਪ੍ਰਵ ਜਾਏ ਪਾਵੇ ਰੰਗ ਮਹਿਲੀ ਹਰ ਰੰਗ ਮਾਣੈ ਰੰਗ ਕੀ ਇਹ ਵੀ ਰੰਗ ਕੀ ਨਹੀਂ ਕਹਿਣਾ ਫਖਰਾ ਹੀ ਪਾਠ ਕਰਨਾ ਰੰਗ ਕੀ ਗੁਣ ਰਾਮ ਗਾਈ ਮਾਨ ਸੁਭਾਈ ਹਰ ਗੁਰਮਤੀ ਮਾਨ ਧਾਇਆ ਜਨ ਨਾਨਕ ਹਰ ਕਿਰਪਾ ਧਾਰੀ ਦੇਹ ਘੂੜੀ ਚੜ ਹਰ ਪਾਇਆ ਰਾਗ ਵਡਹੰਸ ਮਹੱਲਾ ਪੰਜਵਾ ਛੰਤ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਗੁਰਮਿਲ ਲੱਦਾ ਜੀ RAM ਪਿਆਰਾ RAM ਲੱਦਾ ਤਦੇ ਨਾਲ ਉਚਾਰਨ ਕਰਨਾ ਗੁਰਮਿਲ ਲੱਦਾ ਜੀ RAM ਪਿਆਰਾ RAM ਇਹੋ ਤਨ ਮਨ ਦਿੱਤੜਾ ਵਾਰੋ ਵਾਰਾ RAM ਤਨ ਮਨ ਦਿੱਤਾ ਭਵਜਲ ਦਿੱਤਾ ਚੂਕੀ ਕਾਣ ਜਮਾਣੀ ਅਸਥਿਰthia ਅੰਮ੍ਰਿਤ ਪੀਆ ਮ੍ਰਿਤ ਪੀਆ ਰਹਿ ਆਵਣ ਜਾਣੀ ਸੋ ਘਰ ਲੱਦਾ ਸਹਿਜ ਸਮੱਦਾ ਇਸੇ ਤਰ੍ਹਾਂ ਹੀ ਲੱਦਾ ਸਮੱਦਾ ਉਚਾਰਨ ਕਰਨਾ ਲਦਾ ਸਮਦਾ ਨਹੀਂ ਕਹਿਣਾ ਹਰ ਕਾ ਨਾਮ ਆਧਾਰਾ ਕਹੋ ਨਾਨਕ ਸੁਖਮਾਣੇ ਰਲੀਆਂ ਗੁਰਪੂਰੇ ਕਉ ਨਮਸਕਾਰਾ ਇੱਕ ਬਿੰਦੀ ਲਾਉਣੀ ਐ ਰਲੀਆਂ ਇਥੇ ਨਹੀਂ ਲੱਲੇ ਦੀ ਬਿਹਾਰੀ ਨਾਲ ਨਹੀਂ ਬਿੰਦੀ ਲਾਉਣੀ ਰਲੀਆਂ ਆਹ ਦੀ ਬਿੰਦੀ ਲਾਉਣੀ ਐ ਕਹੋ ਨਾਨਕ ਸੁਖਮਾਣੇ ਰਲੀਆਂ ਗੁਰਪੂਰੇ ਕਉ ਨਮਸਕਾਰਾ ਸੁਣ ਸੱਜਣ ਜੀ ਮੈ ਡੜੇ ਮੀਤਾ RAM ਫਰਾਂ ਤੇਜੀ ਪਾਦਤੀ ਵਿਸਰਾਮ ਹੈ ਹੁਣ ਸੱਜਣ ਜੀ ਮੈਡ ਮੈਡੜੇ ਮੀਤਾ ਰਾਮ ਗੁਰ ਮੰਤਰ ਸ਼ਬਦ ਸੱਚ ਦੀਤਾ ਰਾਮ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਗੁਰ ਇਥੇ ਯਮਕ ਲਾ ਦਨੀ ਹੈ ਮੰਤਰ ਸ਼ਬਦ ਸੱਚ ਇਥੇ ਵਿਸਰਾਮ ਹੈ ਦੀਤਾ ਰਾਮ ਗੁਰ ਮੰਤਰ ਸ਼ਬਦ ਸੱਚ ਦੀਤਾ ਰਾਮ ਸਤ ਸਬਦ ਧਿਆਇਆ ਮੰਗਲ ਲਗਾਇਆ ਚੁੱਕੇ ਮਨਹੁ ਅਦੇਸਾ ਚੁੱਕੇ ਮਨਹੁ ਅਦੇਸਾ ਸੋ ਪ੍ਰਭ ਪਾਇਆ ਕਤਹਿ ਨ ਜਾਇਆ ਸਦਾ ਸਦਾ ਸੰਗ ਵੈਸਾ ਪ੍ਰਭ ਜੀ ਬਾਣਾ ਸੱਚਾ ਮਾਣਾ ਪ੍ਰਭ ਹਰ ਧਨ ਸਹਜੇ ਦਿੱਤਾ ਕਹ ਨਾਨਕ ਤਿਸ ਜਾਨ ਬਲਿਹਾਰੀ ਤੇਰਾ ਦਾਨ ਸਬੜੀ ਹੈ ਲੀਤਾ ਤੋ ਪਾਣਾ ਤਾਂ ਤ੍ਰਿਪਤ ਅਗਾਏ RAM ਤੋ ਪਾਣਾ ਇੱਥੇ ਵਿਸਰਾਮ ਹੈ ਤਾਂ ਤ੍ਰਿਪਤ ਅਗਾਏ RAM ਮਨthia ਠੰਡਾ ਸਭ ਤ੍ਰਿਸ਼ਣ ਮਨthia ਠੰਡਾ ਸਭ ਤ੍ਰਿਸ਼ਣ 부ਝਾਏ RAM ਇਹ ਜਿਹੜਾ ਠੰਡਾ ਆਮ ਡੱਡਾ ਹੀ ਲਾ ਜਾਂਦੇ ਹਨ ਢੱਡਾ ਪੂਲਣਾ ਠੰਡਾ ਮਨthia ਠੰਡਾ ਸਭ ਤ੍ਰਿਸ਼ਣ 부ਝਾਏ RAM ਮਨਤੀ ਮਨ ਥੀਆ ਠੰਡਾ ਤੂ ਚੂਕੀ ਡੰਝਾ ਹਾਂਜੀ ਡੰਝਾ ਝੱਜਾ ਨਹੀਂ ਬੋਲਣਾ ਝੱਜਾ ਬੋਲਣਾ ਡੰਝਾ ਮਨਥ ਥੀਆ ਠੰਡਾ ਚੂਕੀ ਡੰਝਾ ਮਾਨ ਥੀਆ ਠੰਡਾ ਚੂਕੀ ਡੰਝਾ ਪਾਇਆ ਬਹੁਤ ਖਜ਼ਾਨਾ ਸਿੱਖ ਸੇਵਕ ਸਭ ਪੁੰਚਣ ਲੱਗੇ ਚੱਚਾ ਵਿੱਚੀ ਲਾਉਣਾ ਪੁੰਚਣ ਪੁੰਚਣਾ ਝੱਜਾ ਲੱਗ ਜਾਂਦਾ ਹੈ ਪੁੰਚਣ ਧਿਆਨ ਨਾਲ ਉਚਾਰਨ ਕਰਨਾ ਸਿੱਖ ਸੇਵਕ ਸਭ ਉੱਚਣ ਲੱਗੇ ਹਉ ਸਤਿਗੁਰ ਕੈ ਕੁਰਬਾਨਾ ਨਿਰਭਉ ਭੈ ਖਸਮ ਰੰਗ ਰਾਤੇ ਜਾਮ ਕੀਤਰਾ ਸੁਭਝਾਏ ਹਾਂਜੀ ਸੁਭਝਾਈ ਬੋਲਾ ਨਾਨਕ ਦਾਸ ਸਦਾ ਸੰਗ ਸੇਵਕ ਤੇਰੀ ਭਗਤ ਕਰਾਉ ਲੇਵ ਲਾਏ ਪੂਰੀ ਆਸਾ ਜੀ ਮਨਸਾ ਮੇਰੀ RAM ਪੂਰੀ ਆਸਾ ਜੀ ਮਨਸਾ ਮੇਰੇ ਰਾਮ ਮੋਹ ਨਿਰਗੁਣ ਜੀਉ ਸਭ ਗੁਣ ਤੇਰੇ ਰਾਮ ਸਭ ਗੁਣ ਤੇਰੇ ਠਾਕੁਰ ਮੇਰੇ ਕੇਤ ਮੁਖ ਤੁਧ ਸਾਲਾਹੀ ਗੁਣ ਅਵ ਗੁਣ ਮੇਰਾ ਕਿਛ ਨਾ ਵਿਚਾਰਿਆ ਬਖਸ ਲਿਆ ਖਿੰਨ ਮਾਹੀ ਨੌ ਨਿਦ ਪਾਈ ਵਜੀ ਵਜੀ ਵਾਧਾਈ ਨੌ ਨਿਧ ਪਾਈ ਵਜੀ ਵਧਾਈ ਵਜੀ ਦਰਮਿਆਨਾ ਜਬ ਨੌ ਨਿਧ ਪਾਈ ਵਜੀ ਵਧਾਈ ਵਾਜੇ ਅਨਹਦ ਤੂਰੇ ਕਹ ਨਾਨਕ ਮੈਂ ਵਾਰ ਘਰ ਪਾਇਆ ਮੇਰੇ ਲਾਥੇ ਜੀ ਸਗਲ ਵਿਸੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ